ਉਹਦੇ ਪੈਰ ਦੇ ਥੱਲੇ ਇਹ ਜਿਹੜਾ ਕਾਗਜ਼ ਪਿਆ ਹੋਇਆ ਸੀ, ਕਾਗਜ਼ ਮਤਲਬ ਪੰਨਾ, ਇਹ ਅੰਗ ਹੈ। ਨਹੀਂ ਕਿ ਮੈਂ ਕਹੋ ਅਕਲ ਦੇ ਅੰਨੇ ਹੋ, ਭਾਗਵਤ ਗੀਤਾ ਪਾੜ ਕੇ ਤੋੜ ਦਿੱਤੀ ਜੇ। ਮੈਂ ਕਿਹਾ ਮੈਂ ਤੇਰੇ ਤੇ ਬੇਅਦਬੀ ਦਾ ਪਰਚਾ ਕਰਾ ਦੂੰਗਾ, ਇਹ ਤੂੰ ਗਲਤ ਕੰਮ ਕਰਨ ਡਿਆ। ਕਹਿੰਦਾ ਜੋ ਕਰਨਾ ਕਰ ਲਓ। ਮੇਰਾ ਪ੍ਰੋਗਰਾਮ ਤੇ ਇਹ ਹੈ ਕਿ ਤੁਸੀਂ ਇੱਕ ਬੰਦਾ ਧਰਮ ਦੀ ਬੇਅਦਬੀ ਕਰਦਾ ਪਿਆ, ਉੱਤੇ ਕਾਰਵਾਈ ਕਰੋ। ਮੈਂ ਕਿਹਾ ਜੀ ਮੈਂ ਕੱਲ ਦੀ ਦਰਖਾਸਤ ਦਿੱਤੀ ਹੈ, ਅਸੀਂ ਕੋਈ ਕਾਰਵਾਈ ਨਹੀਂ ਕਰਨੀ। ਮੈਂ ਕਿਹਾ ਜੀ ਉਹ ਕਿਉਂ? ਨਹੀਂ ਜੀ, ਅਸੀਂ ਦੁਰਗਿਆਣਾ ਪ੍ਰਮਿਸਿਸ ਦੇ ਅੰਦਰ ਕੁਝ ਹੋਏਗਾ ਤੇ ਕਾਰਵਾਈ ਨਹੀਂ ਕਰਨੀ।
ਨਵਰਾਤਰਿਆਂ ਦੇ ਪਹਿਲੇ ਦਿਨ ਹੀ ਅੰਮ੍ਰਿਤਸਰ ਦੇ ਮਸ਼ਹੂਰ ਦੁਰਗਿਆਣਾ ਮੰਦਿਰ ਦੇ ਬਾਹਰ ਧਾਰਮਿਕ ਬੇਅਦਬੀ ਦਾ ਗੰਭੀਰ ਮਾਮਲਾ ਸਾਹਮਣੇ ਆਉਂਦਾ ਹੈ। ਮੰਦਿਰ ਦੇ ਬਾਹਰ ਧਾਰਮਿਕ ਗ੍ਰੰਥ ਸ਼੍ਰੀਮਦ ਭਗਵਦ ਗੀਤਾ ਦੇ ਪੰਨੇ ਫਾੜੇ ਹੋਏ ਮਿਲੇ ਨੇ, ਜਿਸ ਨਾਲ ਹਿੰਦੂ ਸੰਗਠਨਾਂ 'ਚ ਰੋਸ ਹੈ। ਇਸ ਮਾਮਲੇ ਨੂੰ ਲੈ ਕੇ ਸ਼੍ਰੀ ਬੜਾ ਹਨੂਮਾਨ ਮੰਦਿਰ ਦੁਰਗਿਆਣਾ ਕਮੇਟੀ ਦੇ ਵਾਈਸ ਚੇਅਰਮੈਨ ਸੋਮਦੇਵ ਸ਼ਰਮਾ ਨੇ ਇਸ ਦਾ ਮੁੱਦਾ ਚੁੱਕਿਆ ਤੇ ਪੁਲਿਸ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਉਂਦਿਆਂ ਉਹਨਾਂ ਕਿਹਾ ਕਿ ਘਟਨਾ ਦੀ ਸੂਚਨਾ ਦੇ ਬਾਵਜੂਦ ਅਜੇ ਤੱਕ ਕਾਰਵਾਈ ਨਹੀਂ ਹੋਈ। ਉਹਨਾਂ ਕਿਹਾ ਕਿ ਜਦੋਂ ਰੂਟੀਨ ਦੇ ਮੁਤਾਬਕ ਮੰਦਿਰ 'ਚ ਪਾਠ ਕਰਨ ਤੋਂ ਬਾਅਦ ਮਾਤਾ ਭਗਵਤੀ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਪਹੁੰਚੇ ਤਾਂ ਮੰਦਿਰ ਦੇ ਬਾਹਰ ਗ੍ਰੰਥ ਦੇ ਕੁਝ ਪੰਨੇ ਪਏ ਹੋਏ ਨਜ਼ਰ ਆਏ। ਜਦੋਂ ਇਸ ਬਾਬਤ ਪੁਜਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਤਾ ਲੱਗਾ ਕਿ ਫੁੱਲਾਂ ਦੇ ਨਾਲ ਲਪੇਟ ਕੇ ਬਾਹਰੋਂ ਭੇਜੇ ਗਏ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਸਾਹਮਣੇ ਇੱਕ ਵਿਅਕਤੀ ਦੇ ਪੈਰਾਂ ਹੇਠੋਂ ਗੀਤਾ ਦਾ ਪੰਨਾ ਚੁੱਕਿਆ। ਉਹਨਾਂ ਇਹ ਵੀ ਕਿਹਾ ਹੈ ਕਿ ਇੱਥੋਂ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਜੋ ਅੰਗ ਮਿਲੇ ਨੇ ਉਹ ਸ਼੍ਰੀਮਦ ਭਗਵਦ ਗੀਤਾ ਦੇ ਚੌਥੇ ਅਧਿਆਇ ਦੇ ਸਨ, ਜਿਸ ਦੇ ਵਿੱਚ ਸ਼੍ਰੀ ਕ੍ਰਿਸ਼ਨ ਵਾਚ ਤੇ ਸ਼੍ਰੀ ਅਰਜਨ ਵਾਚ ਸ਼ਬਦ ਸਪਸ਼ਟ ਹੁੰਦੇ ਨੇ। ਪਰ ਉਹਨਾਂ ਦਾ ਕਹਿਣਾ ਹੈ ਕਿ ਜਦ ਚੌਂਕੀ ਇੰਚਾਰਜ ਦੇ ਧਿਆਨ ਦੇ ਵਿੱਚ ਮਾਮਲਾ ਲਿਆ ਕੇ ਅਰਜ਼ੀ ਦਿੱਤੀ ਹੈ, ਪਰ ਉਹਨਾਂ ਨੂੰ ਨਿਰਾਸ਼ਾ ਹੀ ਮਿਲੀ ਹੈ। ਸੋਮਦੇਵ ਸ਼ਰਮਾ ਦੇ ਵੱਲੋਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਗਈ, ਪਰ ਕਾਰਵਾਈ ਕਰਨ ਦੀ ਬਜਾਏ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਕਮੇਟੀ ਦੇ ਪ੍ਰਧਾਨ ਦੀ ਮਨਜ਼ੂਰੀ ਦੇ ਨਾਲ ਜੋੜਿਆ ਜਾ ਰਿਹਾ। ਉਹਨਾਂ ਕਿਹਾ ਕਿ ਨਾ ਸਿਰਫ ਬੇਅਦਬੀ ਹੈ, ਸਗੋਂ ਧਾਰਮਿਕ ਭਾਵਨਾਵਾਂ ਨੂੰ ਵੀ ਇਸ ਦੇ ਨਾਲ ਠੇਸ ਪਹੁੰਚੀ ਹੈ ਤੇ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਅਗਲੀ ਜਾਂਚ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਉੱਥੇ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਇੰਚਾਰਜ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਅਗਲੇ ਕਦਮ ਚੁੱਕੇ ਜਾ ਰਹੇ ਨੇ। ਫਿਲਹਾਲ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਸੋਮਦੇਵ ਸ਼ਰਮਾ ਜੀ, ਵਾਈਸ ਚੇਅਰਮੈਨ ਸ਼੍ਰੀ ਵੱਡੇ ਹਨੂਮਾਨ ਮੰਦਿਰ। ਦੁਰਗਿਆਣਾ ਕਮੇਟੀ 'ਚ ਵਾਈਸ ਚੇਅਰਮੈਨ ਦੇ ਨਾਤੇ ਮੇਰੇ ਕੋਲ ਤਿੰਨ ਜ਼ਿੰਮੇਵਾਰੀਆਂ ਨੇ। ਇੱਕ ਵੱਡੇ ਹਨੂਮਾਨ ਜੀ ਦਾ ਵਾਈਸ ਚੇਅਰਮੈਨ ਹੈ, ਇੱਕ ਪਿੰਡਾਂ ਦੇ ਵਿੱਚ ਜਿਹੜੇ ਅੱਤਵਾਦ ਦੇ ਵੇਲੇ ਮੰਦਿਰ ਉੱਜੜ ਗਏ ਸੀ ਉਹਨਾਂ ਦੇ ਪੁਨਰਵਾਸ ਦਾ ਕੰਮ ਕਰਦਾ ਵਾਂ ਸਾਰੇ ਪਿੰਡਾਂ 'ਚ, ਔਰ ਤੀਸਰਾ ਜਿਹੜੇ ਇੱਥੇ ਕਾਨੂੰਨ ਨਾਲ ਸੰਬੰਧਿਤ ਕਚਹਿਰੀਆਂ 'ਚ ਮੁਕੱਦਮੇ ਚੱਲਦੇ ਉਹਦਾ ਵੀ ਵਾਈਸ ਚੇਅਰਮੈਨ ਹੈ। ਇੱਦਾਂ ਜੀ ਕਿ ਕੱਲ ਪਹਿਲਾ ਨਵਰਾਤਰਾ ਸੀ, ਮੈਂ ਹਨੂਮਾਨ ਜੀ ਦੇ ਮੰਦਿਰੋਂ ਆਪਣੀ ਰੂਟੀਨ 'ਚ ਪਾਠ ਕਰਕੇ ਤੇ ਭਗਵਤੀ ਦੇ ਚਰਨਾਂ 'ਚ ਆਇਆ ਸਾਂ।
ਉੱਥੇ ਕੁਝ ਪੰਨੇ ਧਾਰਮਿਕ ਪੁਸਤਕਾਂ ਦੇ ਮੈਨੂੰ ਪਏ ਨਜ਼ਰ ਆਏ ਤੇ ਮੈਂ ਪੁਜਾਰੀ ਜੀ ਨੂੰ ਪੁੱਛਿਆ, ਮੈਂ ਪੁਜਾਰੀ ਜੀ ਇਹ ਕੀ ਹੈ? ਕਹਿੰਦਾ ਜੀ ਇਹ ਬਾਹਰੋਂ ਫੁੱਲਾਂ ਵਾਲਿਆਂ ਨੇ ਭੇਜੇ ਆ, ਫੁੱਲ ਲਪੇਟ ਕੇ, ਸਿਹਰੇ ਲਪੇਟ ਕੇ ਉਹਨਾਂ ਨੇ ਭੇਜੇ ਆ। ਮੈਂ ਕਿਹਾ ਇਹ ਆਪਾਂ ਨੂੰ ਨਜ਼ਰ ਆ ਗਿਆ ਸੀ ਇਹ ਧਾਰਮਿਕ ਕਿਤਾਬਾਂ ਨੇ। ਕਹਿੰਦੇ ਜੀ ਆ ਗਈਆਂ ਤੇ ਇਸੇ ਕਰਕੇ ਅਸੀਂ ਪਿੱਪਲ ਦੇ ਥੱਲੇ ਰੱਖ ਦਿੱਤੀਆਂ। ਮੈਂ ਉਹਨਾਂ ਨੂੰ ਚੁੱਕਿਆ, ਚੁੱਕ ਕੇ ਤੇ ਮੈਂ ਇਹਨਾਂ ਦੇ ਕੋਲ ਆ ਗਿਆ। ਜਦੋਂ ਮੈਂ ਇਹਨਾਂ ਦੇ ਕੋਲ ਆਇਆ, ਮੈਂ ਕਿਹਾ ਯਾਰ ਇਹ ਕੀ ਹੈ, ਇਹ ਕੀ ਕਰਦੇ ਪਏ ਹੋ? ਕਹਿੰਦਾ ਪਤਾ ਨਹੀਂ ਜੀ। ਮੈਂ ਕਿਹਾ ਇੱਕ ਮਿੰਟ ਆਪਣਾ ਪੈਰ ਚੁੱਕਿਓ। ਉਹਦੇ ਪੈਰ ਦੇ ਥੱਲੇ ਇਹ ਜਿਹੜਾ ਕਾਗਜ਼ ਪਿਆ ਹੋਇਆ ਸੀ, ਕਾਗਜ਼ ਮਤਲਬ ਪੰਨਾ, ਇਹ ਅੰਗ ਹੈ, ਸਾਡੇ ਧਾਰਮਿਕ ਕਿਤਾਬਾਂ ਦਾ ਅੰਗ ਹੈ, ਇਹ ਉੱਥੇ ਪਿਆ ਸੀ। ਮੈਂ ਉਹਦੇ ਪੈਰਾਂ ਥੱਲੇ ਚੁੱਕਿਆ, ਮੈਂ ਕਿਹਾ ਕੀ ਹੈ? ਕਹਿੰਦਾ ਪਤਾ ਨਹੀਂ ਜੀ। ਮੈਂ ਕਿਹਾ ਅਕਲ ਦੇ ਅੰਨੇ ਹੋ, ਮੈਂ ਇਦਾਂ ਹੀ ਗਿਆ, ਮੈਂ ਕੋਈ ਗਲਤ ਗੱਲ ਨਹੀਂ ਕਹੀ। ਮੈਂ ਕਿਹਾ ਉਹ ਅਕਲ ਦੇ ਅੰਨੇ ਹੋ, ਭਾਗਵਤ ਗੀਤਾ ਪਾੜ ਕੇ ਤੋੜ ਦਿੱਤੀ ਜੇ, ਕਿਉਂਕਿ ਜਿਹੜੇ ਪਹਿਲੇ ਜਿਹੜੇ ਅੰਗ ਸੀਗੇ ਉਹ ਭਾਗਵਤ ਗੀਤਾ ਦੇ ਚੌਥੇ ਅਧਿਆਇ ਦੇ ਸੀਗੇ। ਉਹਦੇ ਵਿੱਚ ਸ਼੍ਰੀ ਕ੍ਰਿਸ਼ਨ ਵਾਚ ਵੀ ਹੈਗਾ ਸੀ, ਸ਼੍ਰੀ ਅਰਜੁਨ ਵਾਚ ਵੀ ਹੈਗਾ ਸੀ, ਜਿਹੜਾ ਮੈਂ ਦੁਰਗਿਆਣਾ ਚੌਂਕੀ ਦੇ ਇੰਚਾਰਜ ਨੂੰ ਦਿੱਤਾ। ਲੇਕਿਨ ਇਸ ਬੰਦੇ ਨੇ ਮੈਨੂੰ ਇੱਕੋ ਗੱਲ ਕਹੀ, ਜਾਓ ਜੋ ਕਰਨਾ ਕਰ ਲਓ। ਮੈਂ ਕਿਹਾ ਮੈਂ ਤੇਰੇ ਤੇ ਬੇਅਦਬੀ ਦਾ ਪਰਚਾ ਕਰਾ ਦੂੰਗਾ, ਇਹ ਤੂੰ ਗਲਤ ਕੰਮ ਕਰਨ ਡਿਆ। ਕਹਿੰਦਾ ਜੋ ਕਰਨਾ ਕਰ ਲਓ। ਮੈਂ ਕਿਹਾ ਠੀਕ ਹੈ ਜੀ। ਮੈਂ ਚਲਾ ਗਿਆ, ਮੈਂ ਜਾ ਕੇ ਅੰਦਰ ਕਮੇਟੀ ਦਫ਼ਤਰ ਬੈਠ ਕੇ ਦਰਖਾਸਤ ਲਿਖੀ, ਚੌਂਕੀ ਇੰਚਾਰਜ ਨੂੰ ਬੁਲਾਇਆ, ਸਾਰੇ ਜਿਹੜੇ ਅੰਗ ਦਿਖਾਏ ਆ ਉਹਨਾਂ ਨੂੰ ਅੰਗ ਮੈਂ ਦਿੱਤੇ ਆ। ਉਸ ਤੋਂ ਬਾਅਦ ਅੰਗ ਲਿਜਾ ਕੇ ਮੈਂ ਹੋਰ ਦਿੱਤੇ ਆ, ਉਹ ਉਹਨਾਂ ਨੇ ਉੱਥੇ ਆਪਣੀ ਅਲਮਾਰੀ 'ਚ ਇੱਕ ਵਸਤਰ ਦੇ ਵਿੱਚ ਰੱਖੇ ਆ ਸਾਂਭ ਕੇ, ਔਰ ਉਹਨਾਂ ਨੂੰ ਮੈਂ ਦਰਖਾਸਤ ਦਿੱਤੀ। ਕੱਲ ਸਵੇਰ ਤੋਂ ਲੈ ਕੇ ਅੱਜ ਸਵੇਰ ਤੱਕ, ਟਿਲ ਹੋਣ ਤੱਕ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਨਹੀਂ ਕੀਤੀ ਗਈ। ਮੈਂ ਉਹਨਾਂ ਨੂੰ ਚੌਂਕੀ ਇੰਚਾਰਜ ਨੂੰ ਫੋਨ ਕੀਤਾ 11:30 ਵਜੇ ਦੇ ਅੱਜ ਕਰੀਬ। ਮੈਂ ਕਿਹਾ ਜੀ ਕਿੱਥੇ ਹੋ? ਕਹਿੰਦੇ ਜੀ ਮੈਂ ਤਾਂ ਦੁਰਗਿਆਣਾ ਕਮੇਟੀ ਦਫ਼ਤਰ ਬੈਠਾ। ਮੈਂ ਕਿਹਾ ਮੈਂ ਤਾਂ ਤੁਹਾਡੀ ਚੌਂਕੀ ਤੁਰਿਆ ਫਿਰਦਾ। ਉਹਨਾਂ ਨੇ ਮੈਨੂੰ ਗੱਲ ਕਹੀ, ਕਹਿੰਦੇ ਜੀ ਤੁਸੀਂ ਇਦਾਂ ਕਰੋ ਅੰਦਰ ਆ ਜਾਓ ਜਰਾ 2 ਮਿੰਟ। ਮੈਂ ਚਲਾ ਗਿਆ। ਦੇਖੋ ਜੀ ਇਦਾਂ ਉਦਾਂ ਉਹਨਾਂ ਟਾਲ ਮਟੋਲ। ਮੈਂ ਕਿਹਾ ਜੀ ਤੁਹਾਡੇ ਤੇ ਪ੍ਰੈਸ਼ਰ ਹੈ? ਕਹਿੰਦਾ ਹਾਂਜੀ। ਮੈਂ ਕਿਹਾ ਮੈਨੂੰ ਵੀ 200 ਫੋਨ ਆਇਆ, ਤੁਹਾਨੂੰ ਵੀ ਆਇਆ ਹੋਣਾ। ਕਹਿੰਦਾ ਜੀ ਸਾਡੇ ਕੋਲ ਸਾਰਿਆਂ ਨੇ ਤੁਹਾਡਾ ਨੰਬਰ ਮੰਗਿਆ ਤੇ ਅਸੀਂ ਕਿਹਾ ਜੀ ਤੁਸੀਂ ਆਪ ਹੀ ਗੱਲ ਕਰ ਲਓ। ਮੈਂ ਕਿਹਾ ਹਾਂ, ਮੈਨੂੰ ਫੋਨ ਆਏ ਆ, ਬਹੁਤ ਸਾਰੇ ਫੋਨ ਆਏ ਆ, ਬੜੇ ਬੜੇ ਪੋਲੀਟੀਸ਼ੀਅਨਸ ਦੇ ਆਏ ਆ, ਕਾਉਂਸਲਰਸ ਦੇ ਆਏ ਆ। ਮੈਂ ਜਦੋਂ ਉਹਨਾਂ ਦੇ ਅੱਗੇ ਸਵਾਲ ਰੱਖਦਾ, ਉਹ ਉਸ ਗੱਲ ਦੇ ਚੁੱਪੀ ਸਾਧ ਜਾਂਦੇ ਆ ਕਿ ਵੀ ਇਹ ਧਰਮ ਦੀ ਬੇਅਦਬੀ ਹੈ। ਮੈਨੂੰ ਕਹਿੰਦੇ ਜੀ ਸਾਡੇ ਡਿਪਟੀ ਸਾਹਿਬ ਆਉਣ ਵਾਲੇ ਆ ਤੇ ਤੁਸੀਂ 10 ਮਿੰਟ ਰੁਕੋ ਤੇ ਉਹਨਾਂ ਨੂੰ ਮਿਲ ਕੇ ਜਾਓ। ਇਨ ਬਿਟਵੀਨ ਉਹਨਾਂ ਨੇ ਚੌਂਕੀ ਫੋਨ ਕੀਤਾ ਜਾਂ ਚੌਂਕੀ ਉਹਨਾਂ ਨੂੰ ਫੋਨ ਆਇਆ, ਉਹ ਕਹਿੰਦੇ ਡਿਪਟੀ ਸਾਹਿਬ ਉੱਥੇ ਆਫਿਸ 'ਚ ਬੈਠੇ, ਤੁਸੀਂ ਆ ਜਾਓ। ਮੈਂ ਚਲਾ ਗਿਆ। ਜਸਪਾਲ ਭੋੜੂ ਜੀ ACP centre ਹੈਗੇ ਨੇ, ਉੱਥੇ ਮੌਜੂਦ ਸੀ। ਇੰਸਪੈਕਟਰ ਮਨਦੀਪ ਸਿੰਘ ਇੱਕ ਮੌਜੂਦ ਸੀ, ਇੱਕ ਇੰਸਪੈਕਟਰ ਹਿੰਦੂ ਜੈਂਟਲਮੈਨ ਉਹ ਵੀ ਮੌਜੂਦ ਸੀ। ਮੈਂ ਉਹਨਾਂ ਦੇ ਕੋਲ ਗਿਆ, ਮੈਨੂੰ ਕਹਿੰਦਾ ਦੱਸੋ ਜੀ। ਉਹਨਾਂ ਕੋਈ ਫਾਰਮੈਲਿਟੀ ਨਹੀਂ ਕੀਤੀ ਕਿ ਬਹਿ ਜਾਓ, ਗੱਲ ਕਰ ਲਓ, ਦੱਸੋ ਜੀ। ਮੈਂ ਆਪੀ ਕੁਰਸੀ ਫੜੀ ਤੇ ਬਹਿ ਗਿਆ। ਮੈਂ ਕਿਹਾ ਜੀ ਮੈਂ ਕੱਲ ਦੀ ਦਰਖਾਸਤ ਦਿੱਤੀ ਹੈ, ਅਸੀਂ ਕੋਈ ਕਾਰਵਾਈ ਨਹੀਂ ਕਰਨੀ। ਮੈਂ ਕਿਹਾ ਜੀ ਉਹ ਕਿਉਂ? ਨਹੀਂ ਜੀ ਅਸੀਂ ਦੁਰਗਿਆਣਾ ਪ੍ਰਮਿਸਿਸ ਦੇ ਅੰਦਰ ਕੁਝ ਹੋਏਗਾ ਤੇ ਕਾਰਵਾਈ ਨਹੀਂ ਕਰਨੀ। ਮੈਂ ਕਿਹਾ ਜੀ ਉਹ ਕਿਉਂ? ਇਹ ਜੇ ਸਾਨੂੰ ਦੁਰਗਿਆਣਾ ਕਮੇਟੀ ਕਹੇਗੀ ਤੇ ਅਸੀਂ ਕਰਾਂਗੇ। ਤੇ ਮੈਂ ਕਿਹਾ ਤੁਹਾਨੂੰ ਦੁਰਗਿਆਣਾ ਕਮੇਟੀ ਨੇ ਨਾ ਕੀਤੀ ਹੈ? ਇਹ ਨਹੀਂ ਜੀ ਅਸੀਂ ਕਰਨੀ ਨਹੀਂ।
ਅਸੀਂ ਕਾਰਵਾਈ ਨਹੀਂ ਕਰਨੀ। ਮੈਂ ਕਿਹਾ ਜੀ ਕਿਉਂ ਨਹੀਂ ਕਰਨੀ? ਦੇਖੋ ਜੀ, ਤੁਸੀਂ ਸਮਝਦੇ ਹੋ, ਸਿਆਣੇ ਹੋ। ਮੈਂ ਕਿਹਾ ਹਾਂ, ਬਿਲਕੁਲ ਸਿਆਣਾ, ਪੜ੍ਹਿਆ ਲਿਖਿਆ, ਅਨਪੜ੍ਹ ਨਹੀਂ ਹੈ। ਪੜ੍ਹ ਲਿਖ ਕੇ, ਸੋਚ ਕੇ, ਸਮਝ ਕੇ ਦਰਖਾਸਤ ਦਿੱਤੀ ਹੈ। ਮੈਂ ਕਿਤੇ ਮੀਡੀਆ 'ਚ ਨਹੀਂ ਗਿਆ, ਕੋਈ ਹੱਲਾ ਗੁੱਲਾ ਨਹੀਂ ਕੀਤਾ, ਕੋਈ ਜਾਤ ਸੰਸਥਾਵਾਂ ਨੂੰ ਨਹੀਂ ਬੁਲਾਇਆ, ਕਿਉਂਕਿ ਮੇਰਾ ਇਹ ਪ੍ਰੋਗਰਾਮ ਨਹੀਂ ਹੈ। ਮੇਰਾ ਪ੍ਰੋਗਰਾਮ ਤਾਂ ਇਹ ਹੈ ਕਿ ਤੁਸੀਂ ਇੱਕ ਬੰਦਾ ਧਰਮ ਦੀ ਬੇਅਦਬੀ ਕਰਦਾ ਪਿਆ, ਉੱਤੇ ਕਾਰਵਾਈ ਕਰੋ। ਕਹਿੰਦੇ ਜੀ ਅਸੀਂ ਨਹੀਂ ਕਰਨੀ ਜਿੰਨਾ ਚਿਰ ਸਾਨੂੰ ਪ੍ਰਧਾਨ ਨਹੀਂ ਕਹਿੰਦੀ। ਤੁਸੀਂ ਦਰਖਾਸਤ ਲਿਖ ਕੇ ਦਿਓ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਨੂੰ, ਦੁਰਗਿਆਣਾ ਕਮੇਟੀ ਦੇਵੇ ਸਾਨੂੰ, ਫਿਰ ਅਸੀਂ ਸੋਚਾਂਗੇ। ਮੈਂ ਕਿਹਾ ਜੀ ਤੁਸੀਂ ਸੋਚੋ ਨਾ ਸੋਚੋ, ਮੈਂ ਦਰਖਾਸਤ ਤੁਹਾਨੂੰ ਦਿੱਤੀ ਹੈ, ਤੁਸੀਂ ਕਾਰਵਾਈ ਕਰਨੀ ਕਰੋ, ਨਹੀਂ ਕਰਨੀ ਨਾ ਕਰੋ, ਲੇਕਿਨ ਮੈਂ ਹੁਣ ਇਹ ਗੱਲ ਸਮਾਜ 'ਚ ਲੈ ਜਾਊਂਗਾ।
ਪਰ ਭਾਈ ਸਮਝਦੇ
ਕਿਤਾਬਾਂ ਕੋਈ ਐਡਾ ਬੇਵਕੂਫ ਨਹੀਂ ਕਿ ਕਬਾੜੀਆਂ ਨੂੰ ਦੇ ਦੇ, ਕੋਈ ਐਡਾ ਅਕਲ ਦਾ ਅੰਨਾ ਨਹੀਂ।
ਇਹ ਸਮਝ
ਅੱਜ ਤੁਸੀਂ ਸਮਝਦੇ ਹੋ ਕਿ ਗੁਟਕਾ ਸਾਹਿਬ ਕੋਈ ਦੇ ਦੂਗਾ ਕਬਾੜ 'ਚ, ਕਿਸੇ ਕਬਾੜੀਆਂ ਨੂੰ ਦੇ ਦੂਗਾ? ਸ਼੍ਰੀ ਮਦ ਭਾਗਵਤ ਗੀਤਾ ਜਿਹੜੀ ਹੈ ਉਹ ਕਬਾੜ 'ਚ ਦੇ ਦੂਗਾ? ਨਿੱਤੇ ਪੂਜਾ ਪ੍ਰਕਾਸ਼ ਜਿਹੜੀ ਉਹ ਕਬਾੜ 'ਚ ਦੇ ਦੂਗਾ? ਕਬਾੜ 'ਚ ਦਿੱਤੀ, ਕਬਾੜ 'ਚ ਲਿੱਤੀ ਗੱਲ ਬਕਵਾਸ ਹੈ। ਇਹ ਇਹਨਾਂ ਨੇ ਆਪ, ਇਹ ਨਵੀਂ ਹੈ, ਬਿਲਕੁਲ ਨਵੀਂ ਪ੍ਰਿੰਟਡ ਭਗਵਤ ਗੀਤਾ ਹੈ ਇਹ। ਉਹ ਪਾੜ ਕੇ ਤੇ ਇਹਨਾਂ ਨੇ ਉਹ ਫੁੱਲ ਲਪੇਟੇ, ਪੁਸ਼ਪ ਲਪੇਟੇ, ਸਿਹਰੇ ਲਪੇਟੇ ਤੇ ਭੇਜ ਦਿੱਤੇ। ਲੋਕਾਂ ਦੇ ਪੈਰਾਂ 'ਚ ਆਏ, ਖੁਦ ਇਹਦੇ ਪੈਰਾਂ ਥੱਲੇ ਮੈਂ ਕੱਢੇ। ਮੈਂ ਦੁਕਾਨਦਾਰ ਦੇ ਪੈਰਾਂ ਥੱਲਿਓਂ ਇਹ ਜਿਹੜੇ ਅੰਗ ਆ ਉਹ ਕੱਢੇ ਆ।
ਕੀ ਸਮਝਦੇ, ਕਦੋਂ ਦੀ ਇਹ ਸਟਾਰਟ ਵਰਤਦਾ?
ਦੇਖੋ, ਇਹ ਲੰਬੇ ਸਮੇਂ ਦੀ ਗੱਲ ਨਹੀਂ ਹੈ, ਇਹ ਕੱਲ ਹੀ ਕਾਂਡ ਹੋਇਆ, ਜਾਂ ਅਸੀਂ ਇਹ ਕਹਿ ਲਈਏ ਕਿ ਕੱਲ ਹੀ ਸਾਡੇ ਧਿਆਨ 'ਚ ਆਇਆ। ਐਸੀ ਮੂਰਖਤਾ ਜੇ ਇਹਨੇ ਕੱਲ ਕੀਤੀ ਤੇ ਪਹਿਲਾਂ ਵੀ ਕੀਤੀ ਹੋਏਗੀ। ਮਸਲਾ ਇਹ ਹੈ ਕਿ ਇਹਨਾਂ ਨੇ ਧਾਰਮਿਕ ਤੌਰ ਤੇ ਬੇਅਦਬੀ ਕੀਤੀ ਹੈ, ਸ਼੍ਰੀਮਦ ਭਾਗਵਤ ਗੀਤਾ ਨੂੰ ਫਾੜਿਆ ਹੈ, ਸ਼੍ਰੀਮਦ ਭਾਗਵਤ ਗੀਤਾ ਦੇ ਅੰਗ ਫਾੜ ਕੇ ਪੈਰਾਂ 'ਚ ਲਏ ਹੈ, ਜਿਹੜੀ ਨਾ ਕਾਬਲੇ ਬਰਦਾਸ਼ਤ ਹੈ।